ਤਾਂ ਨਗਰ ਕੌਂਸਲ ਤਰਨਤਾਰਨ ਵਿੱਚ ਅੱਜ ਨਾਮਜ਼ਦਗੀਆਂ ਭਰਨ ਦੀ ਜਿਹੜਾ ਪ੍ਰਕਿਰਿਆ ਸ਼ੁਰੂ ਸੀ, ਤਾਂ ਸਾਰੀਆਂ ਪਾਰਟੀਆਂ ਵੱਲੋਂ ਭਰੇ ਗਏ ਆ। ਤਾਂ ਸਾਡੇ ਨਾਲ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਸੰਧੂ ਤੇ ਮਹਾਮੰਤਰੀ ਹਰਪ੍ਰੀਤ ਸਿੰਘ ਬਾਜੀ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਇਹ ਵੀ ਜ਼ਰੂਰ ਦੱਸਿਓ ਕਿ ਅੱਜ ਕਿਸ ਤਰ੍ਹਾਂ ਦਾ ਮਾਹੌਲ ਰਿਹਾ ਤੇ ਕਿਹੋ ਜਿਹੀ ਧੱਕੇਸ਼ਾਹੀ ਸਰਕਾਰ ਦੀ ਵੇਖਣ ਨੂੰ ਮਿਲੀ?
ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਜਾਂਬਾਜ਼ ਸਿਪਾਹੀਆਂ ਦਾ ਕਿ ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਨੂੰ ਕਰਾਰੀ ਚਪੇੜ ਦਿੱਤੀ ਹੈ। ਇਹਨਾਂ ਲੋਕਾਂ ਨੇ ਨਾ ਪਿਛਲੇ ਟਾਈਮ ਦੇ ਵਿੱਚ ਕੋਈ ਲੋਕਤੰਤਰ ਦੀਆਂ ਧੱਜੀਆਂ ਉਡਾਉਣ ਦੀ ਕਸਰ ਰਹਿਣ ਦਿੱਤੀ ਸੀ, ਤੇ ਅੱਜ ਅਸੀਂ ਜਿਉਂ ਹੀ ਐਸਡੀਐਮ ਕੋਰਟ ਪਹੁੰਚੇ, ਕਿਉਂਕਿ ਉਧਰਲੀ ਸਾਈਡ ਚੌਦਾਂ ਤੋਂ ਲੈ ਕੇ ਪੱਚੀ ਤੱਕ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਦਾਖਲ ਕਰਾਉਣ ਸਾਥੀਆਂ ਸਮੇਤ ਅਸੀਂ ਪਹੁੰਚੇ, ਤੇ ਉੱਥੇ ਰੱਜ ਕੇ ਗੁੰਡਾਗਰਦੀ ਕੀਤੀ ਸੱਤਾਧਰ ਦੇ ਲੋਕਾਂ ਨੇ। ਸਾਡੇ ਉਮੀਦਵਾਰ ਦੇ ਕੋਲ ਸਾਡੀ ਭੈਣ ਸੀ, ਉਹਦੇ ਕੋਲੋਂ ਫਾਈਲ ਵੀ ਖੋਹੜੀ, ਪਾੜੀ ਵੀ ਗਈ, ਪਰ ਸਾਡੇ ਸਿਪਾਹੀ ਜਿਹੜੇ ਬੜੇ ਹੌਸਲੇ ਬੁਲੰਦ ਦੇ ਨਾਲ ਗਏ ਸੀ, ਇਹਨਾਂ ਨੇ ਇੱਕ ਇੱਕ ਫਾਈਲ ਨਾਲ ਐਕਸਟਰਾ ਭਰੀ ਹੋਈ ਸੀ ਕਿ ਇਹਨਾਂ ਲੋਕਾਂ ਨੂੰ ਐਰਕੀ ਧੱਕੇਸ਼ਾਹੀ ਦਾ ਜਿਹੜਾ ਪੂਰਾ ਜਵਾਬ ਦੇਣਾ। ਲੋਕਤੰਤਰ ਦੀ ਆਮ ਆਦਮੀ ਪਾਰਟੀ ਨੇ ਅੱਜ ਵੀ ਸ਼ਰੇਆਮ ਧੱਜੀਆਂ ਉਡਾਈਆਂ, ਪਰ ਇਹਨਾਂ ਦੇ ਇੰਨੀ ਧੱਕੇਸ਼ਾਹੀ ਦੇ ਬਾਵਜੂਦ ਹੀ ਅੱਜ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੇ ਈਣ ਨਹੀਂ ਮੰਨੀ ਤੇ ਚੌਦਾਂ ਤੋਂ ਲੈ ਕੇ ਪੱਚੀ ਵਾਰਡਾਂ ਤੱਕ ਅਸੀਂ ਜਿਹੜੀਆਂ ਅੱਜ ਫਾਈਲਾਂ ਵਾ ਉਹ ਜਮ੍ਹਾਂ ਕਰਾਉਣ 'ਚ ਪੂਰੇ ਸਫਲ ਰਹੇ।
ਤਾਂ ਸਰ, ਇਹ ਸਰਕਾਰ ਇਹ ਹਾਰਨ ਤੋਂ ਡਰਦੀ ਹੈ ਫਿਰ, ਤਾਂ ਕਰਕੇ ਇਹੋ ਜਿਹੀਆਂ ਹਰਕਤਾਂ ਕਰਦੀ?
ਮੇਰੀ ਤੇ ਇੱਕ ਹੀ ਬੇਨਤੀ ਆ, ਕਹਿੰਦੇ ਜਿਹਦੇ ਮੋਢਿਆਂ 'ਚ ਜਾਨ ਹੋਵੇ ਨਾ, ਉਹ ਕਦੀ ਗੰਦੀ ਰਾਜਨੀਤੀ ਨਹੀਂ ਕਰਦਾ। ਉਹ ਆਪਣੇ ਹਮੇਸ਼ਾ ਹੀ ਕੰਮ ਵੱਲ ਧਿਆਨ ਕਰਦਾ, ਕਦੀ ਆਲੋਚਨਾਵਾਂ 'ਚ ਨਹੀਂ ਪੈਂਦਾ। ਇਹਨਾਂ ਲੋਕਾਂ ਨੂੰ ਪਤਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਲੋਕ ਹੁਣ ਡਟ ਗਏ ਨੇ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਹੁਣ ਪੰਜਾਬ ਦੇ ਲੋਕ ਪਿਆਰ ਕਰਦੇ ਨੇ। ਜਿੱਦਾਂ ਇਹਨਾਂ ਲੋਕਾਂ ਨੂੰ ਦਿੱਲੀ ਦੇ ਵਿੱਚ ਉੱਥੋਂ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਤੀਲਾ ਤੀਲਾ ਕੀਤਾ ਇਹਨਾਂ ਦੇ ਝਾੜੂ ਦਾ, ਉਥੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਰੀਤੀਆਂ ਨੀਤੀਆਂ ਤੋਂ ਖੁਸ਼ ਹੋ ਕੇ ਉੱਥੇ ਭਾਰਤੀ ਜਨਤਾ ਪਾਰਟੀ ਦਾ ਝੰਡਾ ਬੁਲੰਦ ਹੋਇਆ। ਇੱਥੇ ਇਹਨਾਂ ਲੋਕਾਂ ਨੂੰ ਡਰ ਹੈ ਕਿ ਜਿਹੜਾ ਆਉਣ ਵਾਲਾ ਟਾਈਮ ਹੈ, ਲੋਕ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪਿਆਰ ਕਰ ਰਹੇ ਨੇ, ਕਿ ਨਗਰ ਕੌਂਸਲ ਦੀਆਂ ਇਲੈਕਸ਼ਨਾਂ ਦੇ ਵਿੱਚ ਪੂਰਾ ਮਾਹੌਲ ਬਣ ਚੁ- ਬਣ ਚੁੱਕਾ, ਲੋਕਾਂ ਦੇ ਦਿਲਾਂ 'ਚ ਖੁਸ਼ੀ ਆ ਕਿ ਅਸੀਂ ਬੜੇ ਚਿਰ ਬਾਅਦ ਪਹਿਲੀ ਵਾਰੀ ਜਿਹੜੀਆਂ ਨਗਰ ਕੌਂਸਲ ਦੀਆਂ ਭਾਰਤੀ ਜਨਤਾ ਪਾਰਟੀ ਪੱਚੀ ਵਾਰਡਾਂ ਤੇ ਜਿਹੜੀ ਉਹ ਇਲੈਕਸ਼ਨ ਲੜ ਰਹੀ ਆ। ਇਹਨਾਂ ਨੂੰ ਕਿਤੇ ਨਾ ਕਿਤੇ ਡਰ ਸਤਾਉਂਦਾ, ਇਹਨਾਂ ਨੂੰ ਹਾਰ ਦਿਖਦੀ ਆ, ਤਾਂ ਕਰਕੇ ਕੋਝੀਆਂ ਹਰਕਤਾਂ ਕਰਦੇ ਨੇ ਕਿ ਫਾਈਲਾਂ ਪਾੜ ਦਿਓ, ਕਾਗਜ਼ ਰਿਜੈਕਟ ਕਰ ਦਿਓ। ਪਰ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਜ਼ਿਲ੍ਹਾ ਤਰਨਤਾਰਨ ਦੇ ਅੰਦਰ ਸਮੁੱਚੀ ਟੀਮ ਆ, ਉਹ ਪੂਰੀ ਡਟ ਕੇ ਖੜੀ ਆ ਕਿ ਇਹਨਾਂ ਦੀ ਹਰੇਕ ਧੱਕੇਸ਼ਾਹੀ ਦਾ ਜਿਹੜਾ ਉਹ ਡਟ ਕੇ ਜਵਾਬ ਦੇਵਾਂਗੇ।
ਸਰ, ਆਖਰੀ ਸਵਾਲ ਹੈ, ਜੇਕਰ ਫਾਈਲਾਂ ਅੰਦਰੋਂ ਇਹ ਰੱਦ ਕਰਾਉਂਦੇ ਆ ਤਾਂ ਫਿਰ ਕੀ ਕਾਰਵਾਈ ਹੋਊਗੀ?
ਹਰ ਤਰ੍ਹਾਂ ਦਾ ਸੰਘਰਸ਼ ਵਿੱਢਾਂਗੇ।
ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ, ਉਹ ਵੀ ਖੜਕਾਵਾਂਗੇ, ਕਿਉਂਕਿ ਅਸੀਂ ਇਸ ਵਾਰ ਪ੍ਰੋਪਰ ਤੁਰਨ ਤੋਂ ਪਹਿਲੋਂ ਹਰੇਕ ਫਾਈਲ ਦੀ ਪ੍ਰੋਪਰ ਵੀਡੀਓਗ੍ਰਾਫੀ ਕੀਤੀ ਹੈ। ਅੰਦਰ ਵੀ ਮੈਂ ਧੰਨਵਾਦ ਕਰਦਾ ਸਮੁੱਚੇ ਤੁਹਾਡੇ ਭਰਾਵਾਂ ਦਾ, ਜਿਹੜਾ ਪ੍ਰੋਪਰ ਕਵਰੇਜ ਕਰ ਰਹੇ ਨੇ ਲੋਕਤੰਤਰ ਨੂੰ ਬਹਾਲ ਰੱਖਣ ਵਾਸਤੇ। ਤੇ ਜੇ ਇਹਨਾਂ ਨੇ ਇਹ ਗੁਸਤਾਖੀ ਕੀਤੀ ਕਰਕੇ ਭਾਰਤੀ ਜਨਤਾ ਪਾਰਟੀ ਦੇ ਕਿਸੇ ਉਮੀਦਵਾਰ ਦੀਆਂ ਫਾਈਲਾਂ ਰਿਜੈਕਟ ਕੀਤੀਆਂ, ਤਾਂ ਉਹਦਾ ਡਟ ਕੇ ਜਵਾਬ ਵੀ ਦਵਾਂਗੇ ਤੇ ਪੂਰਾ ਵੱਡੇ ਪੱਧਰ ਤੇ ਸੰਘਰਸ਼ ਵਿੱਢਾਂਗੇ।
ਧੰਨਵਾਦ। ਤਾਂ ਇਹ ਸਨ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਜੀ ਸੰਧੂ, ਜਿਨ੍ਹਾਂ ਨੇ ਕਿਹਾ ਹੈ ਕਿ ਜੇਕਰ ਇਹਨਾਂ ਨੇ ਇਹੋ ਜਿਹੀ ਕੋਈ ਕੋਝੀ ਹਰਕਤ ਕੀਤੀ ਕਿ ਸਾਡੀਆਂ ਫਾਈਲਾਂ ਰੱਦ ਕਰਵਾਈਆਂ, ਤਾਂ ਉਸ ਦਾ ਜਿਹੜਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇਗਾ। ਤੁਸੀਂ ਦੇਖਦੇ ਰਹੋ ਏਟੀ Pro news. ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।